ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ। ਜਿਮ ਦੀ ਸਫਾਈ ਸੂਈ ਮਿੱਤਰੋ ਆਪਾਂ ਕਰਿਆ ਤੇ ਕਰਕੇ ਸਫਾਈ ਸਪਾ ਜਿਮ ਦਾ ਆ ਕੇ ਘਰੇ, ਘਰੇ ਆ ਕੇ ਵੀ ਮੂੰਹ ਮੱਥ ਧੋ ਕੇ ਵਾਲ ਵੂਲ ਕਰਕੇ ਸਾਫ ਸੈੱਟ, ਠੀਕ ਆ। ਤੇ ਆਪਾਂ ਕਰਤਾ ਮਿੱਤਰੋ ਆਪਣਾ ਵਲੌਗ ਸਟਾਰਟ। ਇਧਰਲੇ ਪਾਸੇ ਕਰੋ ਜੀ ਚੈੱਕ, ਮਨਿੰਦਰ ਸਾਹਿਬ ਜੀ ਬਈ 849 ਮਗਰ ਪਾਉਣ ਲੱਗ ਰਿਹਾ ਹਲ। ਹਲ ਕੱਢ ਕੇ ਆਵਾਂਗੇ ਆਪਾਂ ਸਵਾਦ ਦੇ ਵਿੱਚ, ਹਲ ਸਵਾਦ ਦੇ ਵਿੱਚ ਕੱਢਣੇ ਹੈਗੇ ਹਨਾ, ਮਾਰ ਕੇ ਤੇ ਫੇਰ ਬਈ ਇਹਦੇ ਮਗਰ ਪਾਵਾਂਗੇ ਕਰਾਹਾ, ਦੜੀ ਦਾ ਆਪਾਂ ਚੱਕਦੇ ਆ। ਉਧਰ ਸਰਬਾ ਹੀ ਆ ਰਿਹਾ। ਹੋਰ ਜੀ ਸਰਬਾ ਜੀ, ਕੀ ਹਾਲ ਹੈ? ਤੇ ਆ ਕਰੋ ਜੀ ਚੈੱਕ, 852 ਮਗਰ ਆਪਾਂ ਨੇ ਪਾ ਲਿਆਂਦਾ ਕਰਾਹਾ, ਠੀਕ ਆ। ਇਹਨੂੰ ਲੈ ਕੇ ਚੱਲਦੇ ਨੇ ਸਕਦੇ ਆ। ਤੇ ਆ ਕਰੋ ਚੈੱਕ ਮਿੱਤਰੋ, ਇਹ ਹੈਗੀ 1885, 1885 ਵੈਰਾਈਟੀ ਇਹ ਝੋਨੇ ਦੀ। ਇਹ ਵੱਡੀ ਸੀ, 7 ਕਨਾਲਾਂ ਚ ਹੋਈ ਇਹ, ਬਾਡੀ ਥੋੜੀ ਜਿਹੀ ਘੱਟ ਸੀ 7 ਕਨਾਲਾਂ ਚੋਂ, ਠੀਕ ਆ। ਤੇ ਘਰੇ ਸਿੱਟੀ ਸੁਕਾਵਾਂਗੇ ਇਹਨੂੰ, ਫਿਰ ਦੇਖਦਾ ਕੀ ਬਣਦਾ। ਤੇ ਲਓ ਜੀ ਮਿੱਤਰੋ, ਕਰੋ ਚੈੱਕ ਬਈ, ਆਪਾਂ ਆ ਗਏ ਸੀ ਖੇਤ ਕਰਾਹਾ ਲੈ ਕੇ ਤੇ ਉਰੇ ਸੀ ਬਈ ਦੜੀ ਇੱਕ ਇੱਥੋਂ ਪੈ ਗਈ ਸੀ, ਆਹ ਦੜੀ ਪੈ ਗਈ ਸੀ ਇੱਥੋਂ, ਆ ਉੱਚਾ ਵਾਹਣ ਇੱਧਰਲੇ ਪਾਸੇ। ਤੇ ਆਪਾਂ ਨੇ ਮਿੱਤਰੋ ਖਿੱਚ ਤੜਕੀ ਹਲ ਲਾ ਗਏ ਸੀ ਉਰੇ, ਠੀਕ ਆ। ਤੇ ਹੁਣ ਆ ਖਿੱਚਤੀ ਆ ਸਾਰੀ ਵਾਹਣ ਚ ਖਿਲਾਰਤੀ, ਉਹ ਟੋਆ ਆਇਆ ਸੀ ਉਰੇ, ਉਹ ਭਰਤਾ। ਹੁਣ ਮਿੱਤਰੋ ਆਪਣਾ ਸਾਹਮਣੇ ਉਹ ਖੂੰਜੇ ਤੇ ਉੱਥੇ ਚੱਲਦੇ ਆਂਗੇ, ਉੱਥੇ ਹੈਗੀ ਦੜੀ ਇੱਕ, ਉਹ ਚੱਕ ਕੇ ਆਉਣੇ ਆਂਗੇ ਤੇ ਫਿਰ ਦਿਖਾਉਣਾ ਇਹਨੂੰ ਕੀ ਬਣਦਾ ਅੱਗੇ। ਦੜਿਆਂ ਦੁੜਿਆਂ ਚੱਕੀ ਜਾਂਦੇ ਆ ਬਈ ਫਿਰ ਬਸ ਤਿਆਰ ਰੌਣੀ ਕਰੀ ਜਾਂਦਾ ਲੱਖਾ ਜੀ, ਉਧਰੋਂ ਪਾਣੀ ਲਈ ਜਾਂਦੇ ਹੈਗੇ। ਤੇ ਰੌਣੀ ਕਰਕੇ ਇੱਦੇ ਬੱਤ ਆ ਗਈ ਬਈ, ਸੁਪਰ ਸੀਡਰ ਨਾਲ ਬੀਜ ਦਾਂਗੇ। ਜਿਹੜੀਆਂ ਆਹ ਗੱਠਾਂ ਗੁੱਠਾਂ ਜਿਹੀਆਂ ਪਈਆਂ ਨੇ ਹਨਾ, ਇਹਨਾਂ ਜਦੋਂ ਅੱਗ ਲਾ ਦਾਂਗੇ ਜਾਂ ਫਿਰ ਚੱਕ ਕੇ ਬਾਹਰ ਕੱਢ ਦਾਂਗੇ। ਤੇ ਲਓ ਬਈ ਕਰੋ ਚੈੱਕ, ਆਹ ਖੂੰਜੇ 'ਚ ਬਈ ਬਹੁਤ ਵੱਡਾ ਬਈ ਘਾਰਾ ਪੈ ਗਿਆ ਸੀ ਤਹਾਂ ਵਾਲੇ ਕਿੱਲੇ 'ਚੋਂ, ਉਹ ਆਪਾਂ ਨੇ ਵੀ ਕਰਾਹੇ ਨਾਲ ਪੂਰੇ ਸ਼ੌਂਕ ਨਾਲ ਚੱਕਦਾ ਮਿੱਤਰੋ। ਤੇ ਇੱਧਰ ਖਿੱਚਤੀ ਕੁਛ ਮਿੱਟੀ ਵਾਹਣ 'ਚ, ਠੀਕ ਆ, ਕੁਛ ਇੱਧਰ ਖਿੱਚਤੀ। ਤੇ ਹੁਣ ਇੱਕ ਆਹ ਰਹਿ ਗਈ ਦੜੀ, ਇੱਕ ਹੋਰ ਰਹਿ ਗਈ, ਘਾਰੇ ਪਏ ਹੋਏ ਨੇ ਬਈ ਆ ਤਹਾਂ ਵਾਲੇ ਚੋਂ ਵੀ ਸੈੱਟ ਕਰਦੇ ਆ ਬਸ। ਤੇ ਫਿਰ ਦੇਖਦੇ ਆ ਕੱਲ ਨੂੰ ਜਾਂ ਪਰਸੋਂ ਨੂੰ ਬਿਜਾਈ ਕਰਾਂਗੇ ਬਈ ਇੱਥੇ ਸੁਪਰ ਸੀਡਰ ਨਾਲ ਆਪਾਂ। ਤੇ ਲਓ ਜੀ ਮਿੱਤਰੋ, ਕਰੋ ਚੈੱਕ, ਟਾਈਮ ਹੋ ਗਿਆ ਬਈ 11:30, ਚਾਹ ਆ ਗਈ ਬਈ, ਟਰੈਕਟਰ ਆਪਾਂ ਨੇ ਰੋਕਤਾ। ਉਹ ਉਧਰ ਜਿਹੜੀਆਂ ਦੜੀਆਂ ਦੁੜੀਆਂ ਸੀ ਨਾ, ਘਾਰੇ ਜਿਹੇ ਪਈ ਸੀਗੇ, ਉਹ ਸਾਰੇ ਚੱਕੇ ਆਏ ਆਪਾਂ, ਠੀਕ ਆ। ਹੁਣ ਚਾਹ ਪਾਣੀ ਪੀ ਕੇ ਫਿਰ ਮਨਿੰਦਰ ਸਾਹਿਬ ਬੈਠੇ ਨੇ, ਪਰਨਾ ਨਾਲ ਮੂੰਹ ਸਾਫ਼ ਕਰੀ ਜਾਂਦੇ ਨੇ, ਪਤਾ ਨਹੀਂ ਕੀ ਲੱਗ ਜਾਂਦੇ ਮੂੰਹ ਤੇ। ਤੇ ਇਧਰਲੇ ਪਾਸੇ ਲੱਖਾ ਜੀ ਬਈ ਆਹ ਕਿੱਲੇ ਦੀ ਰੌਣੀ ਕਰੀ ਜਾਂਦੇ ਆ। ਜਿਹੜਾ ਕੋਈ ਬਾਹਲਾ ਜ਼ਿਆਦਾ ਕੋਈ ਸੱਕੜ ਸੀ ਹਨਾ, ਉਹ ਇਹਨਾਂ ਨੇ ਤੰਗਲੇ ਨਾਲ ਬਾਹਰ ਖਿੱਚਤਾ, ਕੋਈ ਗੱਠ ਖੁੱਲ ਰਹੀ ਸੀ ਉਹ ਵੀ ਬਾਹਰ ਕਰਤੀ ਪਰਾਂ। ਤੇ ਇਹਨੂੰ ਬੀਜਣ ਵੇਲੇ ਅੱਗ ਉੱਗ ਲਾ ਦਾਂਗੇ। ਤੇ ਹੁਣ ਆਹ ਰੌਣੀ ਰੌਣੀ ਹੋ ਗਈ ਇਹ ਬਣਦੀ, ਠੀਕ ਆ। ਫਿਰ ਨਾ ਹੁਣ ਉਹ 3 ਕਿੱਲੇ ਉੱਥੇ ਮਾੜਾ ਜਿਹਾ ਇੱਕ ਦੜੀ ਬਈ ਉੱਥੇ ਤੜਕੀ ਹੱਲ ਲਾ ਕੇ ਆਏ ਸੀ ਆਪਾਂ ਬਈ, ਉਹ ਮੋਟਰ ਸਾਹਮਣੇ ਵਾਲੀ ਮੋਟਰ ਕੋਲੇ, ਉੱਥੇ ਜਾ ਕੇ ਕਰਦੇ ਆਂ ਇਲਾਜ ਚਾਹ ਪਾਣੀ ਪੀ ਕੇ, ਹਨਾ ਮਨਿੰਦਰ? ਦੱਸੋ ਜੀ ਕੀ ਵਿਚਾਰ ਆ ਤੁਹਾਡੇ? ਹੈਂ?
ਬਸ ਵਿਚਾਰ ਕੀ ਨੇ।
ਵਿਚਾਰ ਮਨਿੰਦਰ ਜੀ ਕਹਿੰਦੇ ਕੋਈ ਨਹੀਂ ਹੈਗੇ। ਚਲੋ ਕੋਈ ਗੱਲ ਨਹੀਂ ਬਈ, ਚਾਹ ਪੀਨੇ ਹੈਗੇ ਫਿਰ ਦੱਸ ਉਹਨਾਂ ਨੂੰ ਕੀ ਕਹਿੰਦੇ। ਮਨਿੰਦਰ ਜੀ ਨੇ ਬਾਟੀ 'ਚ ਪਾ ਰੱਖੀ, ਆਪਾਂ ਵੀ ਗਲਾਸ 'ਚ ਪੀਨੇ ਹੁੰਦੇ ਚਾਹ, ਆਪਾਂ ਬਾਟੀ ਬੂਟੀ ਨਹੀਂ ਪੀਂਦੇ ਹੈਗੇ। ਲਓ ਜੀ ਮਿੱਤਰੋ, ਕਰੋ ਚੈੱਕ ਬਈ, ਇਧਰਲੇ ਪਾਸੇ ਬਈ ਸਰਵੇ ਕੇ ਆਪਾਂ ਨੇ ਲਾਤੀ ਮਸ਼ੀਨ। ਸਰਬਾ ਜੀ ਟਰੈਕਟਰ ਦੇ ਬਈ ਪਾਈਪ ਲਾਈ ਫਿਰਦੇ ਹੈਗੇ, ਪਰ ਉਹਦੇ ਵਾਲੀ ਪਾਈਪ ਦੇ ਵਿੱਚ ਜਾਲੀ ਹੈਗੀ, ਠੀਕ ਆ। ਹੈਂ?
ਜਮਾ ਸਾਇਲੈਂਟ ਕਰਤੀ ਆਵਾਜ਼ ਇਹਦੀ।
ਆਵਾਜ਼ ਬਈ ਸੁਣ ਲਈ ਕਰੀ ਜਮਾ ਸਾਇਲੈਂਟ ਕਰਤੀ, ਕਿਉਂਕਿ ਉਹਦੀ ਜਾਲੀਆਂ ਦੇ ਵਿੱਚ। ਤੇ ਇਹ ਬਈ ਆਪਾਂ ਨੇ ਜਮਾ ਸਾਫ਼ ਕਰ ਰੱਖਿਆ ਦੀ ਬਾਤ ਸੁਣੋ ਜੀ।
ਇਹਦਾ ਝੋਟਾ ਪੂਰੀ ਬੜਕ ਮਾਰਦਾ। ਹੁਣ ਬਈ ਆਹ ਦੜੀ ਸੀ ਪੈਰੀ ਉਰੇ, ਆਹ ਘਾਰਾ ਪੈ ਗਿਆ ਸੀ ਆ, ਇਹ ਆਹ ਤਾਹਾਂ ਵਾਲੇ ਬਾਣ ਚੋਂ ਇੱਧਰ ਘਾਰਾ ਪੈ ਗਿਆ ਸੀ, ਆ ਪਹੀ ਖਰਾਬ ਹੋ ਗਈ ਸੀ। ਹੁਣ ਆਹ ਪਹੀ ਆਪਾਂ ਕਰਾਹੇ ਨਾਲ ਸੈੱਟ ਕਰੀ ਜਾਂਦੇ ਆ, ਕਰੋ ਚੈੱਕ। ਇਹਨੂੰ ਕਰਕੇ ਸੈੱਟ ਨਾ ਫਿਰ ਆਪਾਂ ਦੂਜੇ ਟਰੈਕਟਰ ਵਾਂਗ ਟਰਾਲੀ ਪਾ ਕੇ ਤੇ ਉਹਨਾਂ ਦੇ jhona ਵਢਾ ਕੇ ਲਿਆਵਾਂਗੇ। 2.5 ਕਿੱਲੇ ਨੇ ਉਧਰਲੇ ਪਾਸੇ, ਅੱਧਾ ਕਿੱਲਾ ਉਰੋਂ ਵੱਢ ਲਿਆ ਇਹਨਾਂ ਨੇ। ਤੇ ਕਰਦੇ ਰਹੋ ਵਲੌਗ ਚੈੱਕ। ਤੇ ਹਾਂਜੀ ਲਓ ਜੀ ਮਿੱਤਰੋ, ਕਰੋ ਚੈੱਕ ਬਈ, ਆਹ ਰਾਜ ਆ ਸੀ ਜਿਹੜਾ ਆਪਾਂ ਨੇ ਸਾਰਾ ਉਰੋਂ ਘਾਰਾ ਚੱਕ ਕੇ, ਠੀਕ ਆ, ਇੱਧਰ ਛੱਡਤਾ, ਉਰੇ ਘਾਰਾ ਪੈ ਗਿਆ ਸੀਗਾ, ਇਹ ਸਾਰਾ ਸੈੱਟ ਕਰਤਾ। ਹੁਣ ਆਪਾਂ ਚੱਲਦੇ ਆ ਮਿੱਤਰੋ ਘਰੇ, ਠੀਕ ਆ। ਘਰੇ ਜਾ ਕੇ ਤੇ ਉੱਥੇ ਦੇਖਦੇ ਆ ਉਹਨਾਂ ਨੂੰ, ਸਰਵੇ ਨੂੰ ਟਰਾਲੀ ਚਾਹੀਦੀ ਆ ਬਾਈ, ਉਹਦਾ ਹੱਲ ਕਰਕੇ ਦਿੰਦੇ ਆ ਟਰਾਲੀ ਟਰੈਕਟਰ ਦਾ ਉਹਨਾਂ ਨੂੰ। ਤੇ ਦੇਖੋ ਤੁਸੀਂ ਵਲੌਗ ਦੇ ਵਿੱਚ ਕੀ ਬਣਦਾ।
ਆ ਜਾ, ਬਾਹਲੇ ਪੈਰ ਨਹੀਂ ਧੋਣੇ ਹੁੰਦੇ, ਤੈਨੂੰ ਮੈਂ ਦੱਸਾਂ।
ਲਓ ਜੀ ਘਰੇ ਆ ਗਏ ਆਪਾਂ ਤੇ ਆਹ ਟਰੈਕਟਰ ਆਪਾਂ ਨੇ ਖੜਾਤਾ 850 ਕਰਾਹੇ ਵਾਲਾ। ਹੁਣ ਆਪਣੇ ਤਾਇਆ ਜੀ ਆ ਰਹੇ ਨੇ, ਕਹਿੰਦੇ ਵੀ ਆਹ ਵੱਡਾ ਟਰੈਕਟਰ ਲੈ ਕੇ ਚੱਲੋ ਵੀ ਟਰਾਲੀ ਪਾ ਕੇ ਤੇ ਉਹ ਕਰਨਾ ਹੈਗਾ, ਮਤਲਬ ਕਿ jhona ਵਢਣਾ ਹਨਾ, ਟਰਾਲੀ ਪਾ ਕੇ ਲੈ ਕੇ ਚੱਲਦੇ ਆ।
ਬੱਸ ਬੱਸ, ਤੂੰ ਰਹਿਣ ਦੇ ਯਾਰ।
ਧੋਲਾ ਇਹਨੂੰ ਸਮਾਰ ਕੇ, ਇਹਨੂੰ ਪਾਣੀ ਵਾਲੇ ਚ ਹਾਂ ਕੋਕੋ ਕੋਲ।
ਕੋਕਾ ਕੋਲਾ।
ਇੱਧਰ ਬੇਬੇ ਬੈਠੀ ਐ। ਕਿਵੇਂ ਜੀ?
ਹਵਾ ਖੋਰੀ ਕਰਾਂਗੇ ਯਾਰ, ਚੱਲ ਛੇਤੀ ਨੇ।
ਚੱਲਦੇ ਚੱਲਦੇ। ਤੇ ਲਓ ਜੀ ਮਿੱਤਰੋ, ਆਪਾਂ ਪਹੁੰਚ ਗਏ ਬਈ ਮਸ਼ੀਨ ਕੋਲੇ। ਇੱਧਰ ਸਰਬਾ ਨੇ ਟਰਾਲੀ ਭਰ ਲਈ ਤੇ ਉੱਧਰ ਮਸ਼ੀਨ ਚੱਲੀ ਜਾਂਦੀ ਹੈਗੀ। ਆਪਾਂ ਵੀ ਇਹ ਸਰਵੇ ਗੱਲ ਟਰਾਲੀ ਪਾ ਲਿਆਂਦੀ, ਠੀਕ ਹੈ, ਇਹਦੇ ਮਗਰ। ਤੇ ਲਓ ਜੀ ਮਿੱਤਰੋ, ਆਪਾਂ ਆ ਗਏ ਬਈ, ਦਾਣੇ ਪਵਾ ਲਏ, ਠੀਕ ਆ। ਤੇ ਇਧਰਲੇ ਪਾਸੇ ਮਿੱਤਰੋ ਚੈੱਕ ਕਰੋ, ਜਿਹੜਾ ਆਹ ਖਾਲ ਆ ਹਨਾ, ਖਾਲ, ਇਹ ਖਾਲ ਮਿੱਤਰੋ ਪੰਜਾਬ ਦਾ ਗਾ, ਆਹ ਹਰਿਆਣੇ ਦਾ ਵਾਹਣ ਆ, ਠੀਕ ਆ, ਮਤਲਬ ਬਾਹਮਣ ਵਾਲੇ ਦਾ ਵਾਹਣ। ਤੇ ਆਹ ਵਾਹਣ ਆ ਮਿੱਤਰੋ ਜਿਹੜਾ, ਇਹ ਤਾਲ ਵਾਲੇ ਦਾ ਵਾਹਣ ਆ। ਇੱਧਰ ਪੰਜਾਬ ਸ਼ੁਰੂ ਹੋ ਜਾਂਦਾ, ਠੀਕ ਆ। ਆਹ ਖਾਲ ਜਮਾ ਹੱਦ ਤੇ ਬਣਾ ਹੋਇਆ, ਪਰ ਇਹ ਹੈਗਾ ਪੰਜਾਬ ਵਾਲਿਆਂ ਦਾ, ਮਤਲਬ ਕਿ ਆ ਇਧਰਲੇ ਪਾਸੇ ਹਰਿਆਣੇ ਦਾ ਵਾਹਣ ਆ ਗਿਆ, ਇੱਧਰ ਪੰਜਾਬ ਦਾ। ਇਹ ਬਾਹਮਣ ਵਾਲਾ ਪਿੰਡ ਆ ਗਿਆ, ਇਹ ਤਾਲ ਵਾਲਾ ਪਿੰਡ ਆ ਗਿਆ ਬਈ, ਨਾਲ ਲੱਗਣਾ ਗਵਾਂਢੀ ਪਿੰਡ। ਤੇ ਸਰਵੇ ਦੀ ਟਰਾਲੀ ਤੇ ਲਓ ਜੀ ਮਿੱਤਰੋ, ਦੋਨੇ ਟਰਾਲੀਆਂ ਭਰ ਲੀਆਂ, ਠੀਕ ਆ। ਆਪਣੇ ਵਾਲੀ ਵੀ ਭਰ ਗਈ ਟਰਾਲੀ ਤੇ ਉਹ ਮਸ਼ੀਨ ਚੱਲ ਪਈ। ਇੱਧਰ ਤਾਇਆ ਜੀ ਆਪਣੇ ਨਾਲ, ਕਰੋ ਚੈੱਕ, ਠੀਕ ਆ। ਤੇ ਬਈ ਇਹ ਜਦੋਂ ਤਾਇਆ ਜੀ ਆਪਣੇ ਨਾਲ ਹੁੰਦੇ ਆ ਹਨਾ, ਇਹ ਐਂ ਲੱਗਦਾ ਵੀ AK-47 side ਤੇ ਧਰੀ ਹੋਵੇ ਜਿਵੇਂ, ਉਹ ਫੀਲਿੰਗ ਆਉਂਦੀ ਆ, ਠੀਕ ਹੈ। ਹੁਣ ਆਪਾਂ ਚੱਲਦੇ ਆ ਫਿਰ ਇੱਧਰ ਸਰਬਾਈ ਸੋਨਾਲੀਕਾ ਤੇ ਆਪਾਂ 69 ਸਾਹਿਬ ਤੇ ਮਸ਼ੀਨ ਗਈ ਬਈ, ਉਹ ਹੋਰ ਕਿਸੇ ਦੇ ਵੱਢਣੇ ਆਂਦੀ ਆ। ਹੁਣ ਆਪਾਂ ਜਾਂਦੇ ਆ ਵੀ ਮੰਡੀ ਲਾ ਕੇ ਆਉਣੇ ਆ। ਲਓ ਜੀ ਮਿੱਤਰੋ, ਮਸ਼ੀਨ ਤੇ ਟਰੈਕਟਰ ਟਰਾਲੀਆਂ ਖੜਾਤੀਆਂ। ਸਰਵੇ ਕਹਿੰਦੇ ਵੀ ਆਹ ਚੈੱਕ ਕਰੋ ਜੀ, ਸਰਬਾ ਸਿੰਘ ਜੀ ਦੀ ਇਹ ਰੱਖੀ ਹੋਈ ਆ ਬਈ ਬਸ਼ੀਰੀ, ਇਹਦਾ ਬਈ ਬਾਣੀ ਨਾਮ ਆ।
ਨਾ ਐ ਤਾਂ ਨਹੀਂ, ਉਹ ਤਾਂ ਵੀ ਐਂ ਜਿਹੀ ਗੱਲ ਲੱਗ ਜਾਂਦਾ ਤਾਂ।
ਮੋਟਰਸਾਈਕਲ ਵਾਲੇ ਰੌਲੇ ਪਾਈ ਜਾਂਦੇ।
ਕਰੋ ਮਿੱਤਰੋ ਚੈੱਕ। ਇਹ ਮੈਨੂੰ ਲੱਗਦਾ 1.5 ਸਾਲ ਦੀ ਆ ਹਨਾ, 1.5 ਸਾਲ ਦੀ ਆ ਬਈ ਇਹ, ਹਲ ਤਾਂ ਨਿੱਕੀ ਹੀ ਲਿਆਤੀ ਸੀ ਇਹ ਮੁਕਤਸਰ ਮੇਲੇ ਤੋਂ।
ਨਹੀਂ
ਇੱਧਰ ਮਨਿੰਦਰ ਸਾਹਿਬ ਜੀ ਕਰ ਰਹੇ ਨੇ ਚੈੱਕ। ਪੈਰਾਂ 'ਚ ਪਾ ਰੱਖੇ ਨੇ ਸਰਬ ਨੇ ਘੁੰਗਰੂ।
ਓਏ, ਮੂੰਹ ਤੇ ਨਾ ਬੜਾ ਲਵੇ ਹੱਥ ਲਾ ਕਈ ਵਾਰ।
ਕੁਛ ਨਹੀਂ ਕਹਿੰਦੀ। ਆ ਦੇਖ, ਕਰੋ ਮਿੱਤਰੋ ਚੈੱਕ। ਇਹ ਨੀਲੀ ਚੰਬੀ ਆ ਨਾ, ਨੀਲੀ ਚੰਬੀ ਆ ਬਈ ਇਹ।
ਹਾਂ।
ਆਹ ਦੇਖੋ, ਤੇ ਲਓ ਜੀ ਮਿੱਤਰੋ, ਚਾਹ ਹਲੇ ਬੰਦ ਲੱਗ ਰਹੀ ਸੀ, ਤਾਂ ਕਰਕੇ ਆਪਣੇ ਤਾਇਆ ਜੀ ਕਹਿੰਦੇ ਉਹ ਟਰੈਕਟਰ ਮੈਂ ਲੈ ਕੇ ਆਉਣਾ ਤੇ ਤੂੰ ਆ ਲੈ ਕੇ ਆ। ਚੱਲਦੇ ਆ ਮਿੱਤਰੋ ਮੰਡੀ ਦੇ ਵਿੱਚ, ਕੰਡਾ ਕਰਾ ਕੇ ਸਿੱਧੀ ਲਾ ਕੇ ਆਉਣੀ ਆ, ਫਰਸ਼ੀ ਕੰਡਾ ਕਰਾ ਕੇ। ਤੇ ਲਓ ਜੀ ਮਿੱਤਰੋ, ਕਰੋ ਚੈੱਕ ਬਈ ਆਪਾਂ ਲੈ ਕੇ ਆਣਾ ਦੋਨੋਂ ਟਰਾਲੀਆਂ ਮੰਡੀ ਦੇ ਵਿੱਚ, ਠੀਕ ਆ। ਉਹ ਟਰਾਲੀ ਮੂਹਰੇ ਆ ਰਹੀ ਹੈਗੀ ਤੇ ਆਪਾਂ ਮਗਰ ਆਈ ਜਾਂਦੇ ਆ, ਠੀਕ ਆ। ਤੇ ਸੈਲਰ ਦੇ ਵਿੱਚ ਲਾ ਕੇ ਆਉਣੀ ਆ ਬਈ, ਮੰਡੀ ਦੇ ਵਿੱਚ ਨਹੀਂ ਇਹ ਲਾ ਹੁੰਦੀ ਹੈਗੀ ਤੇ ਮੰਡੀ ਦੇ ਵਿੱਚ ਥਾਂ ਨਹੀਂ ਹੈਗੀ, ਤਾਂ ਕਰਕੇ ਸਿੱਧਾ ਸੈਲਰ ਦੇ ਵਿੱਚ ਲਾ ਕੇ ਆਵਾਂਗੇ। ਤੇ ਸੈਲਰ ਦੇ ਵਿੱਚ ਲਾ ਕੇ ਝੋਨਾ ਬਈ ਆਪਾਂ ਆ ਗਏ ਘਰੇ, ਠੀਕ ਆ। ਹੁਣ ਚਾਹ ਪਾਣੀ ਪੀਂਦੇ ਆ। ਲੱਖਾ ਜੀ ਵੀ ਆ ਗਏ ਇੱਧਰ, ਬੇਬੇ ਚੀਰਨ ਲੱਗ ਰਹੀ ਹੈ, ਕੀ ਚੀਰੀ ਜਾਂਦੇ ਆ ਬੇ? ਗੰਢੇ। ਤੇ ਲਓ ਜੀ ਕਰੋ ਚੈੱਕ, ਇੱਧਰਲੇ ਪਾਸੇ ਮਨਿੰਦਰ ਜੀ ਆਹ ਹਲਾਂ ਲੱਗ ਰਿਹਾ ਵੀ ਬਾਸਮਤੀ ਜੀ, ਠੀਕ ਆ। ਮਾੜੀ ਮੋਟੀ ਸਲਾਬੀ ਸੀ, ਹਵਾ ਹੀ ਲੱਗ ਗਈ ਉਹਨੂੰ, ਹਲਾਤੀ ਇਹ, ਠੀਕ ਆ। ਆਹ ਸਾਡੇ ਬੰਦੇ ਨੇ ਪਤਾ ਨਹੀਂ ਕਿੱਧਰੋਂ ਲਿਆ ਟਰੈਕਟਰ ਵਾਲੇ ਕਮਰੇ ਸਿੱਟਤੀ ਵੀ ਚੱਕ ਕੇ, ਐਨ ਵੀ ਪਰਲੇ ਸਾਈਡ ਥੱਲੇ ਖੁੱਲੇ ਥਾਂ 'ਚ ਲਾ ਦਈਏ, ਉਹਦਾ ਟਰੈਕਟਰ ਹੀ ਥਾਂ ਖਰਾਬ ਕਰਤੀ, ਠੀਕ ਆ। ਲਓ ਉੱਥੇ ਨਹੀਂ ਲਾਈ ਹੈਗੀ ਲੈ, ਕਹਿੰਦੇ ਉਰੇ ਮੁੱਛ ਲਾਵਾਂਗੇ, ਇੱਥੇ ਨਾ ਹਵਾ ਲੱਗੇ ਨੂੰ ਵਾਸਤਾ ਨਾ ਥਾਂ ਆ ਗਈ, ਨਾਲੇ ਥਾਂ ਖਰਾਬ ਕਰਤੀ। ਹੁਣ ਪਤਾ ਨਹੀਂ ਕਦੋਂ ਵੇਚਾਂਗੇ ਇਹਨੂੰ ਸਿਆਲ ਸੱਪੇ 'ਚ, ਫਿਰ ਦਿਖਾਵਾਂ ਕੀ ਬਣਦਾ। ਕਰੋ ਵਲੌਗ ਚੈੱਕ। ਬਸ ਆ ਮਾੜੀ ਹੀ ਰਹਿੰਦੀ ਆ ਇੰਨੀ ਕੁ ਹੋਰ ਤੱਕ ਤਾਂ ਹਾਲਾਤ ਹੀ ਮੈਂ ਸਾਰੀ। ਤੇ ਲਓ ਜੀ ਜੀਰੀ ਜੂਰੀ ਆਪਾਂ ਸੈੱਟ ਕਰਤੀ, ਠੀਕ ਆ। ਤੇ 852 ਮਗਰ ਜਿਹੜਾ ਕਰਾਹਾ ਸੀਗਾ ਉਹ ਵੀ ਕੱਢਤਾ। ਤੇ ਆ 69 ਸਾਹਿਬ ਦੀਆਂ ਬਈ ਆਹ ਜਿਹੜੀਆਂ ਮੂਹਰਲੀਆਂ ਲਾਈਟਾਂ ਨੇ ਹਨਾ, ਮੂਹਰਲੀਆਂ ਲਾਈਟਾਂ ਤੇ ਆ ਪਾਰਕਿੰਗ ਲਾਈਟਾਂ ਹੋ ਰਹੀਆਂ ਨੇ ਬਈ ਖਰਾਬ, ਠੀਕ ਆ। ਆਪਣੇ ਬਥੇਰਾ ਮੱਥਾ ਮਾਰਿਆ ਇੱਥੋਂ ਆ ਪਲੱਗ ਪਲੁੱਗ ਜੀ ਸੀ ਹਨਾ ਜਿਹੜੀ ਆਹ, ਬਥੇਰਾ ਨੇ ਤੇਲ ਤੂਲ ਬੁਰਸ਼ ਮਾਰ ਕੇ ਫਿਰ ਚੱਲੀਆਂ ਨਹੀਂ ਗੀਆਂ, ਠੀਕ ਆ। ਬਾਕੀ ਸਾਰੇ ਚੱਲੀ ਜਾਂਦੇ ਨੇ, ਉਹ ਸਾਰਾ ਬਾਕੀ ਕੰਮ ਕਰੀ ਜਾਂਦਾ। ਬਸ ਆਹ ਤੇ ਕੱਲੀਆਂ ਮੂਹਰੇ ਲਾਈਟਾਂ ਚੱਲਦੀਆਂ ਹੈਗੀਆਂ। ਮਿਸਤਰੀ ਨੂੰ ਦੇਖਣ ਗਏ ਸੀ ਅੱਡੇ ਤੇ, ਮਿਸਤਰੀ ਹੈ ਨਹੀਂਗਾ। ਕੱਲ੍ਹ ਨੂੰ ਦੇਖਦੇ ਹਾਂ ਜੀ ਲਾਈਟਾਂ ਲੂਟਾਂ ਠੀਕ ਕਰਾਵਾਂਗੇ। ਤੇ ਹੋਰ ਮਿੱਤਰੋ ਆਪਾਂ ਨੇ ਅੱਜ ਆਹ ਭਰੇ ਹੈਗੇ ਕਣਕ ਵਾਲੇ ਗੱਟੇ, 10 ਗੱਟੇ ਭਰਤੇ ਵੀ ਕਣਕ ਦੇ। ਇਹ ਮਿੱਤਰੋ ਵੈਰਾਈਟੀ ਹੈਗੀ 327, 327 ਵੈਰਾਈਟੀ ਹੈ ਮਿੱਤਰੋ। ਆ ਦੇਖੋ 2025 ਤੇ 327 ਵੈਰਾਈਟੀ ਹੈ। 327 ਵੈਰਾਈਟੀ ਦੇ ਮਿੱਤਰੋ ਆਪਣੇ 10 ਗੱਟੇ, ਮਤਲਬ ਕਿ 10 ਨਗ ਤਿਆਰ ਕਰਕੇ ਰੱਖਤੇ, ਜਦੋਂ ਵੀ ਬੀਜਾਂਗੇ ਹਨਾ ਚੱਕ ਕੇ ਲੈ ਜਾਂਗੇ। ਤੇ DAP ਪਈ ਆ ਮਿੱਤਰੋ, ਆਹ DAP ਕੋਲੇ ਪਈ ਆ ਤੇ ਕਣਕ ਕੋਲੇ ਪਈ ਆ। ਚੱਕ ਕੇ ਤੇ ਟਰਾਲੀ ਲਾ ਲਿਆ ਕਰਾਂਗੇ, ਪੈਕ ਕਰਕੇ ਪਾ ਲਿਆ ਕਰਾਂਗੇ ਤੇ ਇਹਦੇ ਨਾਲ ਬੀਜਾਂਗੇ ਆਪਾਂ ਸੁਪਰ ਸੀਡਰ ਨਾਲ। ਆਪਾਂ ਦੇਖਦੇ ਹਾਂ ਇੱਕ ਦੋ ਦਿਨਾਂ ਤੱਕ ਚਲਾਉਣਾ ਕੰਮ, ਬਣ ਤਾਂ ਬੱਤ ਆ ਰਿਹਾ। ਤੇ ਹੁਣ ਬਸ ਕੱਲ੍ਹ ਨੂੰ ਦੇਖਦੇ ਹਾਂ ਜੇ ਜਾਂਦੇ ਹਾਂ ਕਾਲਜ, ਤੇ ਨਹੀਂ ਤਾਂ ਫਿਰ ਕਣਕ ਬੀਜਾਂਗੇ। ਤੇ ਆਹ ਸੀਗਾ ਮਿੱਤਰੋ ਅੱਜ ਦਾ ਵਲੌਗ, ਧੰਨਵਾਦ ਦੇਖਣ ਦੇ ਲਈ ਤੇ ਸਤਿ ਸ੍ਰੀ ਅਕਾਲ।